ਸੋ ਤੁਸੀਂ ਜਦੋਂ ਤੁਹਾਨੂੰ ਇਹ ਨਿਊਜ਼ ਮਿਲੀ ਕਿ ਹਾਂ ਬਈ Bad Newz 'ਚ ਤੁਸੀਂ ਪੱਕੇ ਹੋ ਗਏ ਹੋ, ਉਦੋਂ ਕੀ ਰਿਐਕਸ਼ਨ ਆਇਆ ਘਰ ਵਾਲਿਆਂ ਦਾ, ਤੁਹਾਡਾ ਕਿਸ ਤਰ੍ਹਾਂ ਦਾ ਰਿਹਾ ਉਹ?
ਨਹੀਂ, ਉਹਨਾਂ ਨੂੰ ਤਾਂ ਇਦਾਂ ਲੱਗਿਆ ਸੀ ਕਿ ਮੈਂ ਜਦ ਉਹਨਾਂ ਨੂੰ ਪਹਿਲੀ ਵਾਰ ਕਿਹਾ ਕਿ ਮੈਂ ਬੰਬੇ ਜਾਣਾ ਹੈ, ਉਹ ਇਦਾਂ ਸੀਗੇ ਕਿ ਹਾਂ ਚੱਲ ਜਾ। ਉਹਨਾਂ ਨੂੰ ਲੱਗੇ 5-6 ਮਹੀਨੇ ਚ, ਕਿਉਂ ਕਦੇ ਇਕੱਲਾ ਰਿਹਾ ਨਹੀਂ ਇੰਨੀ ਦੂਰ, ਬਾਹਰ ਕਦੇ ਰਿਹਾ ਨਹੀਂ, ਆਊਗਾ ਆ ਜਾਊਗਾ 5-6 ਮਹੀਨੇ ਚ ਵਾਪਸ।
ਹੂੰ।
ਪਰ ਮੈਂ ਤਾਂ ਵਾਪਸ ਨਹੀਂ ਆਇਆ।
ਜੀ।
ਸੋ ਕਿਸ ਤਰ੍ਹਾਂ ਦਾ ਲੱਗਾ ਇਹ ਐਕਸਪੀਰੀਅੰਸ, ਕਿਉਂਕਿ ਪਿਛਲੀਆਂ ਫਿਲਮਾਂ ਜੇ ਤੁਹਾਡੀਆਂ ਦੇਖੀਆਂ ਜਾਣ, Love Aajkal 2 ਜਾਂ ਫਿਰ Laal Singh Chaddha, ਉਹ ਕਾਫੀ ਇਸ ਸਪੇਸ ਤੋਂ ਅਲੱਗ ਸੀਗੀਆਂ, ਇਹ ਥੋੜੀ ਕਾਮੇਡੀ ਵਾਲੀ ਸਾਈਡ ਆ ਜਾਂਦੀ ਹੈ, ਤਾਂ ਇਹ ਕਿਸ ਤਰ੍ਹਾਂ ਤੁਸੀਂ ਅਡਾਪਟ ਕੀਤਾ?
ਹੂੰ।
ਤੇ ਜਦ ਕਾਲਜ ਮੈਂ ਪੜ੍ਹਿਆ DAV college, DAV sector 10 Chandigarh, ਤੇ ਉਹ ਫਿਰ ਉੱਥੇ ਯੂਥ ਫੈਸਟ 'ਚ ਤੁਸੀਂ ਪਾਰਟਿਸਿਪੇਟ ਕਰਦੇ ਹੋ।
ਓਕੇ।
We used to represent Punjab University Chandigarh. ਉੱਥੇ ਆਪ ਤੁਸੀਂ ਸਾਰਾ ਕੁਝ ਕਰਦੇ ਹੋ।
ਹੂੰ।
ਮੈਂ ਭੰਡ ਵੀ ਕੀਤੀ ਹੈ, ਜਿਹਨੂੰ ਆਪਾਂ ਸਟੈਂਡ ਅਪ ਕਾਮੇਡੀ ਪੰਜਾਬੀ ਚ ਕਹਿੰਦੇ ਆ।
Love Aajkal ਤੁਸੀਂ ਕੀਤੀ, ਉੱਥੇ Imtiaz Ali ਡਾਇਰੈਕਟਰ ਸੀਗੇ, ਉਹਨਾਂ ਦੇ ਨਾਲ ਕੰਮ ਕਰਕੇ ਕਿੱਦਾਂ ਦਾ ਲੱਗਿਆ, ਕਿਉਂਕਿ ਪਰਫੈਕਸ਼ਨਿਸਟ ਕਿਹਾ ਜਾਂਦਾ ਉਹਨਾਂ ਨੂੰ?
ਮੈਨੂੰ ਤਾਂ ਪਹਿਲਾਂ ਵਿਸ਼ਵਾਸ ਨਹੀਂ ਹੋਇਆ ਸੀ ਜਦ ਮੈਂ ਫਾਈਨਲ ਹੋਇਆ ਫਿਲਮ ਲਈ, ਤੇ ਮੈਨੂੰ ਸਿੱਧਾ ਸੈੱਟ ਤੇ ਬੁਲਾਇਆ ਗਿਆ ਕਿਉਂਕਿ ਟੀਮ ਨੇ ਕਿਹਾ ਸੀ ਕਿ ਇਮਤਿਆਜ਼ ਸਰ ਨੇ ਮੇਰੇ ਨਾਲ ਗੱਲ ਕਰਨੀ ਹੈ ਕੁਝ ਕੈਰੈਕਟਰ ਬਾਰੇ। ਦੂਰੋਂ ਦੇਖਦੇ ਮੈਨੂੰ ਹਨਾ, ਤੇ ਕਹਿੰਦੇ how you. ਮੈਂ ਕਿਹਾ ਯਾਰ ਕਿਹਨੂੰ ਪੁੱਛ ਰਿਹਾ, ਮੈਂ ਪਿੱਛੇ ਦੇਖਣ ਲੱਗ ਗਿਆ।
ਓਕੇ।
ਕਹਿੰਦੇ ਗੁਨੀਤ ਕੈਸਾ ਹੈ?
ਹਰ ਰੋਜ਼ ਕਈ ਨੌਜਵਾਨ ਮੁੰਡੇ ਕੁੜੀਆਂ ਆਪਣੇ ਸੁਪਨੇ ਲੈ ਕੇ Bollywood ਦੀ ਦੁਨੀਆ ਦੇ ਵਿੱਚ ਜਾਂਦੇ ਹਨ ਕਿ ਉਹ ਇੱਕ ਦਿਨ ਵੱਡੀਆਂ ਫਿਲਮਾਂ ਦੇ ਵਿੱਚ ਆਉਣਗੇ ਤੇ ਵੱਡੇ ਐਕਟਰਸ ਦੇ ਨਾਲ ਕੰਮ ਕਰਨਗੇ ਤੇ ਵੱਡੇ ਪ੍ਰੋਜੈਕਟਸ ਕਰਨਗੇ। ਸੋ ਇਹੀ ਸੁਪਨਾ ਲੈ ਕੇ ਕਰੀਬ 7 ਸਾਲ ਪਹਿਲਾਂ Ludhiana ਦਾ ਹੈਂਡਸਮ ਨੌਜਵਾਨ Guneet Singh Sodhi Bollywood ਦੀ ਦੁਨੀਆ ਦੇ ਵਿੱਚ ਆਉਂਦਾ ਹੈ ਤੇ ਅੱਜ ਉਹ ਆਪਣੀ ਮਿਹਨਤ ਤੇ ਜਜ਼ਬੇ ਦੇ ਨਾਲ ਜੋ ਹੈ ਮਸ਼ਹੂਰ Bollywood Actor ਬਣ ਚੁੱਕਾ ਹੈ ਤੇ ਸੁਪਰ ਹਿੱਟ ਐਕਟਰਸ ਦੇ ਨਾਲ ਕੰਮ ਵੀ ਕਰ ਚੁੱਕਾ ਹੈ। ਜੀ ਹਾਂ, ਸ਼ੁਰੂਆਤ ਜੋ ਹੈ Love Aajkal 2 ਤੋਂ ਹੋਈ, ਸਾਰਾ ਅਲੀ ਖਾਨ ਤੇ ਕਾਰਤਿਕ ਆਰਿਅਨ ਦੇ ਨਾਲ ਕੰਮ ਕੀਤਾ, ਫਿਰ Laal Singh Chaddha ਦੇ ਵਿੱਚ ਕਰੀਨਾ ਕਪੂਰ ਦੇ ਬॉयਫ੍ਰੈਂਡ ਬਣਦੇ ਵੀ ਨਜ਼ਰ ਆਏ ਤੇ ਹੁਣ ਬਲੌਕਬਸਟਰ ਮੂਵੀ Bad Newz ਦੇ ਵਿੱਚ Tripti Dimri, Vicky Kaushal ਤੇ Ammy Virk ਦੇ ਨਾਲ ਨਜ਼ਰ ਆ ਰਹੇ ਨੇ। ਸੋ ਇਸ ਵੇਲੇ ਮੇਰੇ ਨਾਲ ਗੁਨੀਤ ਮੌਜੂਦ ਨੇ। ਸਵਾਗਤ ਹੈ ਗੁਨੀਤ ਤੁਹਾਡਾ ਬਹੁਤ-ਬਹੁਤ Ajit WebTV ਤੇ।
Thank you so much for this wonderful introduction. ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ।
ਜੀ, ਸੋ ਸਭ ਤੋਂ ਪਹਿਲਾਂ ਤੁਹਾਨੂੰ ਕੰਗ੍ਰੈਚੁਲੇਸ਼ਨਸ, ਤੁਹਾਡੀ Bad Newz ਮੂਵੀ ਦੇ ਲਈ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਪਸੰਦ ਆ ਰਹੀ ਹੈ।
Yeah, thank you so much, thank you so much.
ਜੀ, ਸੋ ਕਿਸ ਤਰ੍ਹਾਂ ਦਾ ਲੱਗਾ ਇਹ ਐਕਸਪੀਰੀਅੰਸ, ਕਿਉਂਕਿ ਪਿਛਲੀਆਂ ਫਿਲਮਾਂ ਜੇ ਤੁਹਾਡੀਆਂ ਦੇਖੀਆਂ ਜਾਣ, Love Aajkal 2 ਜਾਂ ਫਿਰ Laal Singh Chaddha, ਉਹ ਕਾਫੀ ਇਸ ਸਪੇਸ ਤੋਂ ਅਲੱਗ ਸੀਗੀਆਂ, ਇਹ ਥੋੜੀ ਕਾਮੇਡੀ ਵਾਲੀ ਸਾਈਡ ਆ ਜਾਂਦੀ ਹੈ, ਤਾਂ ਇਹ ਕਿਸ ਤਰ੍ਹਾਂ ਤੁਸੀਂ ਅਡਾਪਟ ਕੀਤਾ?
Adopt, I think ਸਭ ਕੁਝ ਡਾਇਰੈਕਟਰਸ ਦੇ ਹੱਥ 'ਚ ਹੁੰਦਾ ਹੈ ਤੇ ਮੈਂ ਤਾਂ I think ਕਿ ਮੇਰੇ ਕੋਲ ਕੋਈ ਇਦਾਂ ਆਪਸ਼ਨਸ ਵੀ ਨਹੀਂ ਸੀਗੇ ਕਿ ਜਾਂ ਮੈਂ ਚੂਜ਼ ਕਰਾਂ ਜਾਂ ਮੈਂ ਰਿਜੈਕਟ ਕਰਾਂ ਕਿਸੇ ਫਿਲਮ ਨੂੰ, ਕਿਉਂਕਿ ਹਲੇ ਉਸ ਪੋਜੀਸ਼ਨ ਤੇ ਮੈਂ ਪਹੁੰਚਿਆ ਨਹੀਂ ਆ।
ਜੀ ਜੀ ਜੀ
ਤੇ ਜਦ ਆਡੀਸ਼ਨ ਦਿੱਤਾ ਸੀ ਤੇ ਜਦ ਮੈਨੂੰ ਕਾਲ ਆਈ ਸੀ ਕਿ you are locked, ਤੇ ਮੈਂ ਤਾਂ ਖੁਸ਼ ਹੀ ਸੀਗਾ।
ਜੀ,
ਮੈਂ ਕਿਹਾ ਕਿਉਂਕਿ ਕੋਈ ਵੀ ਆਂਦਾ ਹੈ, ਲਾਈਕ ਕੋਈ ਵੀ Actor ਬਣਨਾ ਚਾਹੁੰਦਾ ਹੈ, ਇੱਕ Dharma production ਨਾਲ ਜੁੜਨਾ ਇੱਕ ਸਾਰਿਆਂ ਦਾ ਸੁਪਨਾ ਹੁੰਦਾ ਹੈ।
ਬਿਲਕੁਲ ਬਿਲਕੁਲ
ਤੇ ਮੇਰਾ ਵੀ ਹੈਗਾ ਤੇ ਮੈਂ ਹੋਰ ਵੀ ਕੰਮ ਕਰਨਾ ਚਾਹਾਂਗਾ ਇਸ ਪ੍ਰੋਡਕਸ਼ਨ ਨਾਲ, ਤੇ ਇਹ ਬਹੁਤ ਵੱਡੀ ਗੱਲ ਸੀ ਮੇਰੇ ਲਈ।
ਜੀ। ਸੋ ਤੁਸੀਂ ਜਦੋਂ ਤੁਹਾਨੂੰ ਇਹ ਨਿਊਜ਼ ਮਿਲੀ ਕਿ ਹਾਂ ਬਈ Bad Newz 'ਚ ਤੁਸੀਂ ਪੱਕੇ ਹੋ ਗਏ ਹੋ, ਉਦੋਂ ਕੀ ਰਿਐਕਸ਼ਨ ਆਇਆ ਘਰ ਵਾਲਿਆਂ ਦਾ, ਤੁਹਾਡਾ ਕਿਸ ਤਰ੍ਹਾਂ ਦਾ ਰਿਹਾ ਉਹ?
ਮੈਂ ਤੁਹਾਨੂੰ ਦੱਸਦਾ, ਥੋੜੀ ਜੀ ਇਹ ਕਹਾਣੀ ਵਰਗੀ ਹੈਗੀ ਹੈ ਇਹ। ਹੋਇਆ ਕੀ ਸੀ, ਪਹਿਲਾਂ ਮੈਂ ਆਡੀਸ਼ਨ ਦਿੱਤਾ ਸੀ ਅਰਾਊਂਡ, ਮੈਨੂੰ ਅੱਜ ਵੀ ਡੇਟ ਯਾਦ ਹੈ, 12 ਦਸੰਬਰ 2021 ਚ ਆਡੀਸ਼ਨ ਦਿੱਤਾ ਸੀ ਇਹਦਾ।
ਜੀ। ਹੂੰ
then ਮੈਂ ਜਿਵੇਂ ਅਸੀਂ ਕੰਮ ਲੱਭਣ ਜਾਂਦੇ ਹਾਂ ਹਨਾ ਕਾਸਟਿੰਗ ਆਫਿਸ ਤੇ, ਮੈਂ ਉਦਾਂ ਹੀ ਮੈਂ ਜਿਨ੍ਹਾਂ ਨੇ ਮੈਨੂੰ ਕਾਸਟ ਕੀਤਾ, ਐਂਟੀ ਕਾਸਟਿੰਗ ਆਫਿਸ ਹੈਗਾ ਇੱਥੇ ਬੰਬੇ 'ਚ, ਉਹਨਾਂ ਨੇ ਕਾਸਟ ਕੀਤਾ ਸੀ।
ਹੂੰ ਜੀ।
ਤੇ ਮੈਂ ਇੱਕ ਹੋਰ ਫਿਲਮ ਲਈ ਸ਼ਾਰਟ ਲਿਸਟਡ ਸੀਗਾ, ਮੈਂ ਉਹਦੀ ਇਨਕੁਆਇਰੀ ਲਈ ਗਿਆ ਸੀ ਕਿ ਕੀ ਹੋ ਰਿਹਾ ਉਹਦੇ ਨਾਲ, ਤੇ ਉਹ ਕਹਿ ਰਹੇ ਹਲੇ ਚੱਲ ਰਹੀ ਹੈ ਗੱਲ, ਦੱਸਣਗੇ ਉਹ ਮੈਨੂੰ।
ਹੂੰ ਹੂੰ
ਤੇ ਮੈਂ ਆਫਿਸ ਤੋਂ ਬਾਹਰ ਨਿਕਲ ਰਿਹਾ ਸੀ, then ਉਹਨਾਂ ਨੇ ਰੋਕਿਆ ਮੈਨੂੰ ਕਿ ਕਿਹਾ ਕਿ ਯਾਰ ਇੱਕ ਹੋਰ ਫਿਲਮ ਹੈ, ਆਡੀਸ਼ਨ ਦੇਂਗਾ?
ਜੀ।
ਤੇ ਧਰਮਾ ਦੀ ਫਿਲਮ ਹੈ, Vicky Kaushal, Tripti Dimri ਹੈਗੇ ਲੀਡ 'ਚ।
ਜੀ।
ਮੈਂ ਕਿਹਾ ਹਾਂ ਕਿਉਂ ਨਹੀਂ ਦੇਵਾਂਗੇ।
ਹੂੰ
ਤੇ ਮੈਂ ਆਡੀਸ਼ਨ ਦਿੱਤਾ, ਫਿਰ ਉਹ ਤੋਂ ਬਾਅਦ ਮੈਨੂੰ 1-2 ਮਹੀਨੇ ਕਾਲ ਆਈ ਨਹੀਂ।
ਜੀ ਬਿਲਕੁਲ। ਹੂੰ
ਤੇ ਮੈਂ ਸੀ ਕਿਉਂਕਿ ਆਡੀਸ਼ਨ ਬਹੁਤ ਵਧੀਆ ਹੋਇਆ ਸੀ ਤੇ ਕਾਸਟਿੰਗ ਜਿਹੜੇ ਅਸਿਸਟੈਂਟ ਸੀ ਉਹਨਾਂ ਨੇ ਕਿਹਾ ਸੀ ਕਾਫੀ ਵਧੀਆ ਗਿਆ ਆਡੀਸ਼ਨ, ਤੇ ਮੈਂ ਸ਼ਾਰਟ ਲਿਸਟਡ ਹੋ ਗਿਆ ਸੀ।
ਹਾਂ
ਪਰ ਫਿਰ ਮੈਂ ਇੱਕ ਫੈਮਿਲੀ ਫੰਕਸ਼ਨ ਲਈ ਮੈਂ ਅਜਮੇਰ ਗਿਆ ਹੋਇਆ ਸੀਗਾ, ਤੇ ਮੈਂ ਅਜਮੇਰ ਸ਼ਰੀਫ ਦਰਗਾਹ ਗਿਆ ਸੀ ਤੇ ਮੈਂ ਮੰਗ ਲਈ ਦੁਆ, ਮੈਂ ਕਿਹਾ ਮੈਨੂੰ ਫਿਲਮ ਚਾਹੀਦੀ ਹੈ ਉਹ।
ਹੂੰ ਜੀ।
ਤੇ ਮੈਂ ਵਾਪਸ ਆਇਆ ਐਂਡ ਕੁਝ ਦਿਨਾਂ ਬਾਅਦ ਮੈਂ ਵਾਪਸ ਇਦਾਂ ਹੀ ਕੰਮ ਲੱਭਣ ਲਈ ਗਿਆ ਸੀ ਦੋਸਤਾਂ ਨਾਲ, ਤੇ ਮੈਂ ਗਿਆ ਤੇ ਉਹਨਾਂ ਨੇ ਕਿਹਾ ਦੱਸ, ਫਿਰ ਉਹਨਾਂ ਨੇ ਕਿਹਾ ਦੱਸਣਗੇ ਦੱਸਣਗੇ।
ਹੂੰ
Then 12 ਫਰਵਰੀ 2022 ਚ ਮੈਨੂੰ ਲਾਸਟ ਕਾਲ ਆਈ ਸੀ ਕਿ ਅਗਲੇ 2 ਮਹੀਨੇ ਤੇਰੇ ਚਾਹੀਦੇ ਆ ਤੇ ਤੂੰ ਲੌਕਡ ਹੋ ਗਿਆ ਹੈ, ਤੇ ਯਾ ਬਸ ਇਹ ਥੋੜੀ ਜਿਹੀ ਫਿਲਮੀ ਕਹਾਣੀ ਹੈ ਇਸ ਫਿਲਮ ਦੀ।
ਹੂੰ ਹੂੰ ਓਕੇ। ਹੂੰ ਜੀ ਬਿਲਕੁਲ। ਬਟ ਤੁਸੀਂ ਜਿੱਦਾਂ ਮੁੰਬਈ ਪਹੁੰਚੇ ਕਿੱਦਾਂ, ਕਿਸ ਤਰ੍ਹਾਂ ਇਹ ਸਫ਼ਰ ਤੁਹਾਡਾ ਸ਼ੁਰੂ ਹੋਇਆ, ਕਿੱਦਾਂ ਤੁਹਾਨੂੰ ਬ੍ਰੇਕ ਥਰੂ ਮਿਲਿਆ, ਇਹ ਸਾਰਾ ਕੁਝ ਵੀ ਦੱਸੋ।
ਮੈਂ ਸਕੂਲ ਟਾਈਮ ਤੋਂ ਥੀਏਟਰ ਕਰਦਾ ਰਿਹਾ, ਤੇ ਮਤਲਬ ਸਕੂਲ ਟਾਈਮ 'ਚ ਮੈਂ ਕਾਫੀ ਮੋਟਾ ਹੁੰਦਾ ਸੀ ਤੇ ਮੈਨੂੰ ਇੰਨੇ ਕੋਈ ਮਤਲਬ ਮੇਰੇ ਦੋਸਤ, ਮੇਰੇ ਬੈਸਟ ਫਰੈਂਡ ਜਿਹੜੇ ਸੀਗੇ, ਲੁਧਿਆਣੇ 'ਚ ਮੈਂ ਪੜ੍ਹਦਾ ਸੀ BCM school Shastri Nagar, ਤੇ ਉਹਨਾਂ ਨਾਲ ਮੈਂ ਥੋੜਾ ਥੋੜਾ ਜਿਵੇਂ ਵੀ ਜੀ ਕਹਿ ਲਓ ਕਿ ਕਲਾਸ ਬੰਕ ਕਰਨ ਲਈ ਅਸੀਂ ਚੱਲ ਜਾਂਦੇ ਸੀਗੇ, ਹੋਰ ਕੁਝ ਅਟੈਂਡ ਕਰਨ, ਉਹ ਚੱਲਦਾ ਰਿਹਾ।
ਹੂੰ ਜੀ। ਜੀ। ਹੂੰ
Then ਉਹ ਮੇਰਾ ਇੰਟਰਸਟ ਇੰਕਰੀਜ਼ ਹੁੰਦਾ ਗਿਆ ਬਾਰ-ਬਾਰ। ਤੇ ਜਦ ਕਾਲਜ ਮੈਂ ਪੜ੍ਹਿਆ DAV college, DAV sector 10 Chandigarh, ਤੇ ਉਹ ਫਿਰ ਉੱਥੇ ਯੂਥ ਫੈਸਟ ਤੁਸੀਂ ਪਾਰਟਿਸਿਪੇਟ ਕਰਦੇ ਹੋ।
ਹੂੰ। ਓਕੇ।
We used to represent Punjab University Chandigarh. ਉੱਥੇ ਆਪ ਤੁਸੀਂ ਸਾਰਾ ਕੁਝ ਕਰਦੇ ਹੋ।
ਹੂੰ।
ਮੈਂ ਭੰਡ ਵੀ ਕੀਤੀ ਹੈ, ਜਿਹਨੂੰ ਆਪਾਂ ਸਟੈਂਡ ਅਪ ਕਾਮੇਡੀ ਪੰਜਾਬੀ ਚ ਕਹਿੰਦੇ ਆ, ਉਹ ਵੀ ਕੀਤੀ ਹੈ, ਫਿਰ ਸਕ੍ਰਿਪਟਸ ਲਿਖੀਆਂ ਵੀ ਨੇ, ਤੇ ਉਹ ਸਭ ਕੁਝ ਕੀਤਾ, ਪਲੇਜ਼, ਨੁੱਕੜ ਨਾਟਕ, ਸਭ ਕੁਝ ਕੀਤਾ ਹੈ।
ਹਾਂਜੀ। ਓਕੇ।
ਤੇ ਉਹ ਇੱਕਦਮ ਬਹੁਤ ਹੀ ਉਹ I think ਫਿਰ ਮੈਂ ਪੜ੍ਹਾਈ ਦੇ ਮਾਮਲੇ 'ਚ ਮੈਂ ਬਸ ਪਾਸ ਹੋਣ ਲਈ ਮੈਂ ਪੜ੍ਹਦਾ ਸੀਗਾ ਕਿ ਯਾਰ ਬਸ ਕਲੀਅਰ ਕਰ ਜਾ, ਬਾਕੀ ਮੇਰਾ
ਹੂੰ। ਹੂੰ।
ਇੰਟਰਸਟ ਮਤਲਬ ਸ਼ੁਰੂ ਤੋਂ ਹੀ ਇੱਧਰਲੀ ਸਾਈਡ ਸੀਗਾ।
ਪੂਰਾ। ਹਾਂ, ਤੇ ਉਹ ਧਿਆਨ ਸਾਰਾ ਐਕਟਿੰਗ 'ਚ ਹੀ ਸੀਗਾ। ਮੈਨੂੰ ਯਾਦ ਹੈ ਅਸੀਂ ਲਾਈਕ ਦੋ ਦੋ ਦਿਨ ਤਾਂ ਕਾਲਜ ਦੇ ਆਡੀਟੋਰੀਅਮ 'ਚ ਰਹਿ ਜਾਂਦੇ ਸੀਗੇ ਯਾਰ ਇੱਥੇ ਹੀ ਕਰਨਾ ਸਭ ਕੁਝ।
ਹੂੰ।
ਜੀ, ਤੇ ਪੇਰੈਂਟਸ ਨੇ ਕਦੀ ਨਹੀਂ ਕਿਹਾ ਕਿ ਨਹੀਂ, ਤੂੰ ਪੜ੍ਹਾਈ ਕਰ, ਤੂੰ ਸਟੱਡੀ ਕਰ, ਐਕਟਿੰਗ ਹੁੰਦੀ ਰਹੂਗੀ?
ਤੇ ਬਸ। ਨਹੀਂ, ਉਹਨਾਂ ਨੂੰ ਤਾਂ ਇਦਾਂ ਲੱਗਿਆ ਸੀ ਕਿ ਮੈਂ ਜਦ ਉਹਨਾਂ ਨੂੰ ਪਹਿਲੀ ਵਾਰ ਕਿਹਾ ਕਿ ਮੈਂ ਬੰਬੇ ਜਾਣਾ ਹੈ, ਉਹ ਇਦਾਂ ਸੀਗੇ ਕਿ ਹਾਂ ਚੱਲ ਜਾ। ਉਹਨਾਂ ਨੂੰ ਲੱਗਿਆ 5-6 ਮਹੀਨੇ ਚ, ਕਿਉਂਕਿ ਕਦੇ ਇਕੱਲਾ ਰਿਹਾ ਨਹੀਂ ਇੰਨੀ ਦੂਰ, ਬਾਹਰ ਕਦੇ ਰਿਹਾ ਨਹੀਂ, ਆਊਗਾ ਆ ਜਾਊਗਾ 5-6 ਮਹੀਨੇ ਚ ਵਾਪਸ।
ਹੂੰ।
ਪਰ ਮੈਂ ਤਾਂ ਵਾਪਸ ਨਹੀਂ ਆਇਆ।
ਜੀ।
ਤੇ ਅਰਾਊਂਡ 1-1.5 ਸਾਲ ਹੋ ਗਿਆ ਸੀ ਮੈਨੂੰ ਆਡੀਸ਼ਨ ਦਿੰਦੇ।
ਓਕੇ।
ਫਿਰ Love Aajkal ਕ੍ਰੈਕ ਹੋਈ ਸੀ। ਮੈਂ ਆਡੀਸ਼ਨ ਦਿੱਤਾ ਸੀ ਮੁਕੇਸ਼ ਛਾਬੜਾ ਸਰ ਦੇ ਆਫਿਸ 'ਚ ਤੇ ਉਹ ਕ੍ਰੈਕ ਹੋ ਗਈ ਸੀ ਫਿਲਮ।
ਹੂੰ।
ਤੇ ਬਸ ਫਿਰ ਉੱਥੋਂ ਸਫ਼ਰ ਸ਼ੁਰੂ ਹੋ ਗਿਆ।
ਓਕੇ, ਗੁੱਡ।
ਓਕੇ, ਸੋ Love Aajkal ਤੁਸੀਂ ਕੀਤੀ, ਉੱਥੇ Imtiaz Ali ਡਾਇਰੈਕਟਰ ਸੀਗੇ, ਉਹਨਾਂ ਦੇ ਨਾਲ ਕੰਮ ਕਰਕੇ ਕਿੱਦਾਂ ਦਾ ਲੱਗਿਆ? ਕਿਉਂਕਿ ਪਰਫੈਕਸ਼ਨਿਸਟ ਕਿਹਾ ਜਾਂਦਾ ਉਹਨਾਂ ਨੂੰ, ਡਾਇਰੈਕਟਰ ਕਾਫੀ ਅੱਛੇ ਡਾਇਰੈਕਟਰ ਨੇ, ਹਰ ਕੋਈ ਕੰਮ ਕਰਨਾ ਚਾਹੁੰਦਾ ਉਹਨਾਂ ਨਾਲ। ਤੁਸੀਂ ਕੰਮ ਕੀਤਾ, ਤੁਹਾਨੂੰ ਕਿੱਦਾਂ ਦਾ ਲੱਗਾ?
ਮੈਮ, ਮੈਨੂੰ ਤਾਂ ਪਹਿਲਾਂ ਵਿਸ਼ਵਾਸ ਨਹੀਂ ਹੋਇਆ ਸੀ ਜਦ ਮੈਂ ਫਾਈਨਲ ਹੋਇਆ ਫਿਲਮ ਲਈ।
ਜੀ, ਜੀ।
ਤੇ ਦਿੱਲੀ ਵਿੱਚ ਸ਼ੂਟ ਸੀਗਾ ਤੇ ਮੈਂ ਪਹੁੰਚਿਆ ਤੇ ਮੈਨੂੰ ਸਿੱਧਾ ਸੈੱਟ ਤੇ ਬੁਲਾਇਆ ਗਿਆ, ਕਿਉਂਕਿ ਟੀਮ ਨੇ ਕਿਹਾ ਸੀ ਕਿ ਇਮਤਿਆਜ਼ ਸਰ ਨੇ ਮੇਰੇ ਨਾਲ ਗੱਲ ਕਰਨੀ ਹੈ ਕੁਝ ਕੈਰੈਕਟਰ ਬਾਰੇ।
ਹੂੰ। ਓਕੇ।
ਤੇ ਮੈਂ ਉੱਥੇ ਖੜਾ ਸੀਗਾ, ਕਾਰਤਿਕ ਸਰ ਦਾ ਤੇ ਇਮਤਿਆਜ਼ ਸਰ ਕੁਝ ਸ਼ੂਟ ਕਰ ਰਹੇ ਸੀ ਸੀਨ, ਤੇ ਉਹ ਉਹਨਾਂ ਦਾ ਖਤਮ ਹੁੰਦਾ, ਉਹ ਦੂਰੋਂ ਦੇਖਦੇ ਮੈਨੂੰ ਹਨਾ, ਤੇ ਕਹਿੰਦੇ "How you?"
ਹੂੰ।
ਮੈਂ ਹਾਂ, ਮੈਂ ਕਿਹਾ ਯਾਰ ਕਿਹਨੂੰ ਪੁੱਛ ਰਿਹਾ, ਮੈਂ ਪਿੱਛੇ ਦੇਖਣ ਲੱਗ ਗਿਆ।
ਓਕੇ।
ਕਹਿੰਦੇ "ਗੁਨੀਤ ਕੈਸਾ ਹੈ?"
ਹਾਂ।
ਮੈਂ ਕਿਹਾ ਬੜੀਆ ਸਭ। ਫਿਰ ਇਦਾਂ ਸੀਗਾ ਕਿ ਯਾਰ ਮੈਨੂੰ ਜਾਣਦਾ ਹੈ ਉਹਨੂੰ, Imtiaz Ali ਮੈਨੂੰ ਮੇਰੇ ਨਾਂ ਨਾਲ ਜਾਣਦਾ ਹੈ। ਇਹ ਉਸ ਟਾਈਮ ਇਹੀ ਬਹੁਤ ਵੱਡੀ ਗੱਲ ਸੀ।
ਹੂੰ।
And he is really kind.
ਬਿਲਕੁਲ।
ਮਤਲਬ ਉਹ ਮੈਨੂੰ ਪਹਿਲਾ ਕੁਐਸਚਨ ਉਹਦਾ ਇਹ ਸੀ ਕਿ ਭੁੱਖ ਲੱਗੀ ਹੈ? ਮੈਂ ਕਿਹਾ ਹਾਂ ਸਰ। ਕੋਈ ਕਹਿੰਦਾ ਨਾਨ ਵੈਜ ਹੈ ਵੈਜ ਹੈ? ਮੈਂ ਕਿਹਾ ਨਾਨ ਵੈਜ ਆ। ਕਹਿੰਦੇ ਚੱਲ ਖਾਂਦੇ ਆ।
ਓਕੇ।
ਤੇ ਉਹੀ ਅਸੀਂ ਡਿਨਰ ਕਰਨ ਚੱਲ ਗਏ। ਉੱਥੇ ਉਹਨਾਂ ਨੇ ਮੇਰੇ ਨਾਲ ਕੈਰੈਕਟਰ ਬਾਰੇ ਗੱਲ ਕੀਤੀ, ਇਹ ਕੀਤਾ ਤੇ ਹਾਂ ਬਸ ਉਦਾਂ।
ਹੂੰ। ਹੂੰ।
ਐਂਡ ਇੱਕ ਹੋਰ ਗੱਲ ਸੀ ਕਿ ਮੇਰਾ ਉਸ ਫਿਲਮ 'ਚ ਸ਼ੂਟ ਸੀਗਾ ਕੁਝ ਤਕਰੀਬਨ 4 ਦਿਨ ਦਾ ਸ਼ੂਟ ਸੀਗਾ।
ਓਕੇ।
ਤੇ ਪਰ ਉਹ ਮੇਰੀ ਪਹਿਲੀ ਫਿਲਮ ਸੀ ਤੇ ਮੈਂ ਰਿਕੁਐਸਟ ਕੀਤੀ ਟੀਮ ਨੂੰ ਕਿ ਯਾਰ ਮੈਂ ਰੁਕਣਾ ਚਾਹਾਂਗਾ ਸੈੱਟ ਤੇ, ਮੈਂ ਦੇਖਣਾ ਚਾਹਨਾ ਹੈ ਨਾ ਕਿ ਮੈਂ ਆਬਜ਼ਰਵ ਕਰਨਾ ਚਾਹਨਾ ਪੂਰੀ ਲਾਈਕ ਕਾਰਤਿਕ ਸਾਰਾ ਕਿਵੇਂ ਪਰਫਾਰਮ ਕਰਦੇ ਆ, ਮੇਰਾ ਬਹੁਤ ਹੀ ਫਸਟ ਟਾਈਮ ਹੈਗਾ।
ਹੂੰ।
ਤੇ ਦੇ ਵਰ ਰੀਅਲੀ ਕਾਈਂਡ ਇਮਤਿਆਜ਼ ਸਰ ਤੇ ਉਹਨਾਂ ਦੀ ਜਿਹੜੀ ਟੀਮ ਸੀ, ਈਪੀ ਸੀਗੇ ਰਾਜੇਸ਼ ਸ਼ਰਮਾ ਸਰ, ਉਹਨਾਂ ਨੇ ਮੈਨੂੰ ਕਿਹਾ ਹਾਂ ਰੁਕ ਜਾ।
ਹੂੰ।
ਉਹਨਾਂ ਨੂੰ ਮੈਂ ਪਸੰਦ ਆ ਗਿਆ ਸੀ, ਉਹਨਾਂ ਨੇ ਮੈਨੂੰ ਇਦਾਂ ਹੀ ਰੁਕਾ ਲਿਆ ਨਾਲ। ਮੈਂ ਟੀਮ ਦੇ ਨਾਲ ਹੀ ਰਹਿੰਦਾ ਸੀਗਾ ਤੇ ਮੈਂ ਦੇਖਦਾ ਸੀ, ਮੇਰਾ ਸ਼ੂਟ ਹੋ ਵੀ ਗਿਆ ਸੀ, ਮੈਂ ਫਿਰ ਵੀ ਰੁਕਿਆ ਹੋਇਆ ਸੀ ਟੀਮ ਦੇ ਨਾਲ।
ਹੂੰ।
ਤੇ ਉਹ ਬਹੁਤ ਹੀ ਐਨਰਿਚਿੰਗ ਐਕਸਪੀਰੀਅੰਸ ਸੀਗਾ ਮੇਰੇ ਲਈ।
ਜੀ।
ਓਕੇ, ਸੋ ਕਦੇ ਤੁਹਾਨੂੰ ਕੋਈ ਜਿੱਦਾਂ ਆਊਟਸਾਈਡਰ ਮਹਿਸੂਸ ਹੋਇਆ? ਕਿਉਂਕਿ ਬਹੁਤ ਆਪਾਂ ਗੱਲਾਂ ਸੁਣੀਆਂ ਕਿ ਨੈਪੋਟਿਜ਼ਮ ਹੈ Bollywood ਦੇ ਵਿੱਚ, ਤੁਸੀਂ ਨਹੀਂ ਐਂਟਰੀ ਕਰ ਸਕਦੇ ਜੇ ਤੁਹਾਡਾ ਕੋਈ ਲਿੰਕ ਨਹੀਂ ਹੈਗਾ। ਤੁਹਾਡੇ ਨਾਲ ਕਦੀ ਇਦਾਂ ਦਾ ਕੁਝ ਹੋਇਆ ਸੈੱਟ ਤੇ?
ਇੱਦਾਂ ਤਾਂ ਮੈਂ ਕਦੇ ਫੇਸ ਨਹੀਂ ਕੀਤਾ, ਹਜੇ ਤੱਕ ਤਾਂ ਮੈਂ ਨਹੀਂ ਕੀਤਾ। ਐਂਡ ਜਿਵੇਂ ਨੈਪੋਟਿਜ਼ਮ ਦੀ ਗੱਲ ਹੋ ਰਹੀ ਹੈ, ਬਹੁਤ ਸਾਰੇ ਸਟਾਰ ਕਿਡਸ ਜਾਂ ਜੋ ਵੀ ਫਿਲਮ ਫੈਮਿਲੀ ਤੋਂ ਹੈਗੇ ਆ ਬੱਚੇ, ਮੇਰੇ ਦੋਸਤ ਵੀ ਨੇ ਕਾਫੀ ਕਾਫੀ, ਹਾਂ, ਮੇਰੇ ਦੋਸਤ ਵੀ ਨੇ ਅੱਜ ਦੇ ਟਾਈਮ ਤੇ।
ਜੀ। ਹੂੰ।
ਤੇ ਇੱਦਾਂ ਦਾ ਕੁਝ ਹੈ ਨਹੀਂ ਜਿੱਦਾਂ ਦੀ ਖਬਰਾਂ ਚੱਲਦੀਆਂ ਨੇ। ਤੇ ਮੈਂ ਤਾਂ ਅੱਜ ਤੱਕ ਕੁਛ ਕਿਉਂਕਿ ਜੇ ਇੱਦਾਂ ਹੁੰਦਾ ਤਾਂ ਮੈਨੂੰ ਕੰਮ ਨਹੀਂ ਮਿਲਦਾ।
ਜੀ, ਜੀ।
ਮੈਂ ਤਾਂ ਕੰਮ ਕਰ ਰਿਹਾ, ਨਾਲੇ ਮੈਂ ਵੱਡੀਆਂ ਫਿਲਮਾਂ ਕਰ ਰਿਹਾ ਤੇ ਵੱਡੇ ਲੋਕਾਂ ਨਾਲ ਕੰਮ ਕਰ ਰਿਹਾ, ਫਿਰ ਤਾਂ they have chosen like other than me, right?
ਹੂੰ। ਜੀ।
ਤੇ ਉਹਨਾਂ ਨੇ ਕਿਸੇ ਹੋਰ ਨੂੰ ਚੂਜ਼ ਕੀਤਾ ਹੁੰਦਾ। ਮੈਂ ਤਾਂ ਕੰਮ ਮਿਲ ਰਿਹਾ, ਮੈਂ ਤਾਂ ਖੁਸ਼ ਹਾਂ।
ਬਿਲਕੁਲ। ਤੇ ਮੈਂ ਸੁਣਿਆ ਤੁਸੀਂ SRK ਦੇ ਵੀ ਫੈਨ ਹੋ, ਸ਼ਾਹਰੁਖ ਖਾਨ ਦੇ ਨਾਲ ਫਿਰ ਕਦੀ ਮੁਲਾਕਾਤ ਹੋਈ ਤੁਹਾਡੀ?
ਸ਼ਾਹਰੁਖ ਖਾਨ ਸਰ ਮੇਰੇ ਲਈ ਜਿਵੇਂ ਸਭ ਤੋਂ ਵੱਡੇ ਉਹੀ ਨੇ ਮੇਰੇ ਲਈ।
ਹੂੰ। ਜੀ।
ਹਾਂ, ਤੇ ਮੁਲਾਕਾਤ ਤਾਂ ਕਦੇ ਨਹੀਂ ਹੋਈ, ਪਰ ਬਚਪਨ ਤੋਂ ਲੈ ਕੇ ਅੱਜ ਤੱਕ I think ਮੈਂ ਜਦ ਤੱਕ ਮੈਂ ਹੈਗਾ ਇਸ ਦੁਨੀਆ ਤੇ, ਮੈਂ ਉਹਨਾਂ ਦਾ ਫੈਨ ਰਵਾਂਗਾ।
ਹੂੰ।
ਤੇ ਇੱਕ ਐਨੈਕਡੋਟ ਹੈਗਾ ਕਿ ਮੈਂ ਜਦ ਬੰਬੇ ਪਹਿਲੀ ਵਾਰ ਆਇਆ, ਮੈਂ ਇਕੱਲਾ ਆਇਆ ਸੀਗਾ, ਮੈਂ ਕਦੇ Punjab ਤੋਂ ਬਾਹਰ ਨਹੀਂ ਨਿਕਲਿਆ ਸੀ ਚੰਡੀਗੜ੍ਹ ਤੱਕ।
ਜੀ। ਹੂੰ।
ਬੰਬੇ ਪਹਿਲੀ ਵਾਰ ਆਇਆ, ਮੈਂ ਪਤਾ ਨਹੀਂ ਮਨ 'ਚ ਸੀਗਾ ਕਿ ਜਦ ਵੀ ਬੰਬੇ ਦੀ ਧਰਤੀ ਤੇ ਕਦਮ ਰੱਖਾਂਗਾ, ਮੈਂ ਸ਼ਾਹਰੁਖ ਖਾਨ ਵਾਲਾ ਸਟੈਪ ਕਰਾਂਗਾ। ਤੇ ਉਹਨੂੰ ਅੱਜ ਵੀ ਯਾਦ ਹੈ, ਮੈਂ ਏਅਰਪੋਰਟ ਤੇ ਪਹੁੰਚਿਆ, ਮੈਂ ਆਪਣਾ ਬੈਗ ਲੈ ਕੇ, ਪਹਿਲਾਂ ਮੈਂ ਬੈਗ ਸਾਈਡ ਤੇ ਰੱਖਿਆ, ਮੈਂ ਸਟੈਪ ਕੀਤਾ।
ਓਕੇ।
ਉਹ ਲੋਕੀ ਸਾਈਡ ਤੇ ਦੇਖ ਰਹੇ ਸੀ ਕੀ ਕਰ ਰਿਹਾ, ਪਰ ਮੈਨੂੰ ਸ਼ਰਮ ਨਹੀਂ ਆਈ।
ਓਕੇ।
ਮੈਂ ਕਿਹਾ ਇਹ ਤਾਂ ਕਰਨਾ ਹੀ ਹੈ, ਇਹ ਤਾਂ ਹੈਗਾ ਹੀ ਹੈ। Then ਇਹ ਫੈਨ ਆ ਮੈਂ।
ਬਿਲਕੁਲ।
ਫਿਰ ਆਪਣੇ ਬਰਥਡੇ ਤੇ ਮੈਂ ਮੰਨਤ ਦੇ ਬਾਹਰ ਜਾਂਦਾ, ਜਿਹੜਾ ਉਹਨਾਂ ਦਾ ਘਰ ਹੈ, ਮੈਨੂੰ ਬਹੁਤ ਵਧੀਆ ਲੱਗਦਾ ਉੱਥੇ ਬਹਿ ਕੇ ਉਹਨੂੰ ਦੇਖਣ ਨੂੰ ਕਿ ਹਨਾ ਉਹ ਇੱਕ ਬੰਦੇ ਨੇ ਅਚੀਵ ਕੀਤਾ ਹੈ।
ਹਾਂਜੀ।
ਉਹ ਮਤਲਬ ਜੋ ਉਹਨਾਂ ਨੇ ਅਚੀਵ ਕੀਤਾ ਵਰਲਡ ਵਾਈਡ, ਉਹ ਮਿਸਾਲ ਹੈ।
ਬਿਲਕੁਲ। ਜੀ।
ਤੇ ਉਹਨਾਂ ਨਾਲ ਮੁਲਾਕਾਤ ਤਾਂ ਨਹੀਂ ਹੋਈ ਮੇਰੀ, ਪਰ ਆਰਿਅਨ ਖਾਨ ਜਿਹੜੇ ਉਹਨਾਂ ਦੇ ਬੇਟੇ ਨੇ, ਉਹ ਮੈਨੂੰ Bad Newz ਦੇ ਪ੍ਰੀਮੀਅਰ ਤੇ ਮਿਲੇ ਸੀ ਤੇ ਉਹਨਾਂ ਨੇ ਕਾਫੀ ਅਪਰੀਸ਼ੀਏਟ ਕੀਤੀ ਮੇਰੀ ਪਰਫਾਰਮੈਂਸ।
ਜੀ।
ਤੇ ਹਾਂ।
ਓਕੇ।
ਉਹਨਾਂ ਨਾਲ ਹੋਈ ਗੱਲ ਕਿ ਤੁਸੀਂ ਦੱਸਿਆ ਉਹਨਾਂ ਨੂੰ ਤੁਸੀਂ ਫੈਨ ਹੋ ਉਹਨਾਂ ਦੇ ਫਾਦਰ ਦੇ?
ਨਹੀਂ, ਮੈਂ ਇੰਨੀ ਗੱਲ ਕਰ ਨਹੀਂ ਪਾਇਆ ਕਿਉਂਕਿ ਬਹੁਤ ਹੀ ਹਸਲ ਬਸਲ ਸੀਗੀ ਉਸ ਟਾਈਮ ਉੱਥੇ। ਤੇ ਬਸ ਉਹ ਤਾਂ ਜਾ ਰਹੇ ਸੀ, ਉਹਨਾਂ ਨੇ ਦੇਖਿਆ ਤੇ ਉਹ ਰੁਕੇ ਮੇਰੇ ਲਈ ਤੇ ਉਹਨਾਂ ਨੇ ਮੈਨੂੰ ਅਪਰੀਸ਼ੀਏਟ ਕੀਤਾ, ਬਸ ਇੰਨੀ ਗੱਲ ਹੋਈ ਸੀ।
ਓਕੇ, ਸੋ Bad Newz ਦੇ ਵਿੱਚ ਕਿੱਦਾਂ ਦਾ ਰਿਹਾ ਕੰਮ ਤੁਸੀਂ ਆਪਣੇ ਫੈਲੋਜ਼ ਦੇ ਨਾਲ? Tripti Dimri ਇੰਨੇ ਮਸ਼ਹੂਰ ਹੋਏ ਨੇ ਹੁਣੀ ਹਾਲੇ ਦੇ ਵਿੱਚ ਐਨੀਮਲ ਫਿਲਮ ਤੋਂ ਬਾਅਦ, ਕਾਫੀ ਜ਼ਿਆਦਾ ਉਹਨਾਂ ਦਾ ਕੰਮ, ਕਹਿ ਲਈਏ ਕਿ ਬਹੁਤ ਜ਼ਿਆਦਾ ਉਹਨਾਂ ਦੀ ਤਾਰੀਫ ਮਿਲੀ ਹੈ ਲੈਲਾ ਮਜਨੂ ਦੇ ਲਈ ਵੀ। ਉਹਨਾਂ ਦੇ ਨਾਲ ਕੰਮ ਕਰਕੇ, Vicky Kaushal ਦੇ ਨਾਲ ਕੰਮ ਕਰਕੇ, ਜਿਹੜੇ ਇੰਨੇ ਐਨਰਜੈਟਿਕ ਨੇ, ਹਰ ਚੀਜ਼ ਦੇ ਵਿੱਚ ਕਾਫੀ ਐਨਰਜੀ ਦੇਖਣ ਨੂੰ ਮਿਲਦੀ ਹੈ, ਤੇ Ammy Virk ਆਪਣੇ ਪੰਜਾਬੀ ਭਰਾ, ਕਿੱਦਾਂ ਦਾ ਲੱਗਾ ਉਹਨਾਂ ਨਾਲ ਕੰਮ ਕਰਕੇ?
ਜੀ।
ਮੈਨੂੰ ਤਾਂ ਬਹੁਤ ਹੀ ਮਜ਼ਾ ਆਇਆ ਸੀ, ਕਿਉਂਕਿ I also feel like ਕਿ ਮੈਂ ਸਭ ਤੋਂ ਯੰਗ ਸੀਗਾ ਕਾਸਟ ਵਿੱਚ, ਤੇ ਮੈਨੂੰ ਓਵਰ ਪੈਂਪਰਡ ਕਰਕੇ ਰੱਖਦੇ ਸੀ ਸਾਰੇ, ਛੋਟੇ ਭਰਾ ਵਾਂਗੂ।
ਹਾਂਜੀ। ਜੀ।
ਤੇ ਹਾਂ, ਮਤਲਬ ਜਿਵੇਂ ਪਹਿਲਾਂ ਆਪਾਂ ਤ੍ਰਿਪਤੀ ਦੀ ਗੱਲ ਕਰੀਏ ਤੇ ਤ੍ਰਿਪਤੀ ਜਦ ਅਸੀਂ ਫਿਲਮ ਸਾਈਨ ਕੀਤੀ ਸੀ ਤਦ ਤੱਕ ਐਨੀਮਲ ਆਈ ਨਹੀਂ ਸੀਗੀ, ਤੇ ਤਦ ਵੀ ਅਸੀਂ ਬਹੁਤ ਹੀ ਕੋਰਡੀਅਲ ਸੀਗੇ, ਬਹੁਤ ਹੀ ਚੰਗੀ ਤਰ੍ਹਾਂ ਗੱਲ ਕੀਤੀ ਸੀ, ਡਿਸਕਸ ਕਰਦੇ ਸੀਗੇ। Then ਮੈਂ ਥੋੜਾ ਜਿਹਾ ਪੈਚ ਵਰਕ ਵੀ ਕੀਤਾ ਹਜੇ ਫਿਲਮ ਦਾ ਨਾ, ਇਸ ਫਿਲਮ ਦਾ ਆਫਟਰ, ਜਦੋਂ ਤੱਕ ਉਹਨਾਂ ਦੀ ਐਨੀਮਲ ਆ ਚੁੱਕੀ ਸੀ ਤਦ ਵੀ ਸ਼ੀ ਵਾਸ ਸੇਮ।
ਜੀ।
ਮਤਲਬ after that much of success we she was same, she was like talking to me same and ਸਬਕੇ ਸਾਥ ਵੀ ਉਹ ਇੱਕਦਮ ਇੱਕਦਮ ਸੇਮ ਸੀਗੇ।
ਹਾਂਜੀ।
ਇਦਾਂ ਦਾ ਕੋਈ ਉਹ ਨਹੀਂ ਜਿੱਦਾਂ ਕਹਿੰਦਾ ਨਾ ਹੰਕਾਰ ਆ ਜਾਂਦਾ, ਇਦਾਂ ਦਾ ਕੁਝ ਅਹੰਕਾਰ ਆ ਜਾਂਦਾ, ਇਦਾਂ ਕੁਝ ਨਹੀਂ ਸੀਗਾ। She was really nice, she was really like positive, ਤੇ ਉਹ ਸੀਗਾ।
ਹਾਂ।
ਤੇ ਵਿੱਕੀ ਭਾਜੀ, I think Vicky ਭਾਜੀ ਤਾਂ is like to die for. ਉਹ ਜਿੰਨਾ ਕੰਫਰਟੇਬਲ ਫੀਲ ਕਰਾ ਦਿੰਦੇ ਆ, ਉਹ I don't think so ਕਿ ਕੋਈ ਕਰਾ ਸਕਦਾ ਹੈ।
ਹਾਂ।
ਮਤਲਬ ਉਹ ਇਦਾਂ ਹੀ ਛੋਟੇ ਭਰਾ ਵਾਂਗੂ ਰੱਖਦੇ ਸੀ, ਅਸੀਂ ਨਾਲ ਹੀ ਮਤਲਬ ਕਿ ਬਹਿੰਦੇ ਸੀਗੇ, ਕੌਫੀਆਂ ਪੀਂਦੇ ਸੀਗੇ ਨਾਲ ਸੈੱਟ ਤੇ, ਤੇ ਐਮੀ ਭਾਜੀ ਵੀ ਨਾਲ ਹੁੰਦੇ ਸੀਗੇ।
ਹਾਂਜੀ।
ਚੱਲ ਐਮੀ ਭਾਈ ਤਾਂ ਫਿਰ ਆਪਾਂ ਪੰਜਾਬੀ 'ਚ ਗੱਲ ਕਰਦੇ ਸੀ। ਈਵਨ ਵਿੱਕੀ ਭਾਈ ਦੀ ਵੀ ਪੰਜਾਬੀ ਬਹੁਤ ਹੀ ਕਲੀਅਰ ਹੈ, ਮੈਨੂੰ ਤਾਂ ਲੱਗਦਾ ਮੇਰੇ ਨਾਲੋਂ ਵੀ ਜ਼ਿਆਦਾ ਕਲੀਅਰ ਉਹਨਾਂ ਦੀ ਹੈਗੀ ਹੈ। ਤੇ ਅਸੀਂ ਬਹੁਤ ਗੱਲਾਂ ਮਾਰੀਆਂ ਨੇ, ਐਮੀ ਭਾਜੀ ਆਪਣੇ ਅਨਰਿਲੀਜ਼ Song ਸੁਣਾਇਆ ਕਰਦੇ ਸੀ ਸਾਨੂੰ। ਤੇ ਹਾਂ, ਮਤਲਬ ਜਿਵੇਂ ਪੰਜਾਬੀ 'ਚ ਮਤਲਬ ਖੱਪ ਪਾਉਂਦੇ ਸੀ ਪੂਰੀ, ਕਿਉਂਕਿ ਫਿਲਮ ਵੀ ਉੱਦਾਂ ਦੀ ਸੀਗੀ ਕਿ ਮਜ਼ੇ ਮਜ਼ੇ 'ਚ ਕਰਨੀ ਹੈ, ਤੇ ਪੂਰੀ ਖੱਪ ਪਾਉਂਦੇ ਸੀਗੇ, ਤਾਂ ਬਹੁਤ ਮਜ਼ਾ ਆਉਂਦਾ ਸੀ।
ਓਕੇ। ਹਾਂਜੀ।
ਫਨੀ ਫਨੀ ਕਿੱਸਾ ਹੋਵੇ ਕੋਈ ਸੈੱਟ ਦੇ ਦੌਰਾਨ ਜੋ ਹੋਇਆ ਹੋਵੇ।
ਬਹੁਤ ਸਾਰੇ ਸੀਗੇ। I think ਅਸੀਂ ਨਾ ਡਾਇਲੌਗਸ ਇਦਾਂ ਦੇ ਸੀਗੇ, ਸਿਚੁਏਸ਼ਨ ਇਦਾਂ ਦੇ ਸੀਗੇ, ਅਸੀਂ ਖੁਦ ਹੱਸਣ ਲੱਗ ਜਾਂਦੇ ਸੀ ਪਰਫਾਰਮ ਕਰਦੇ ਕਰਦੇ, ਤੇ ਇੱਕ ਦੋ ਵਾਰ ਕੱਟ ਕਰਨਾ ਪੈਂਦਾ ਸੀ ਕਿਉਂਕਿ ਅਸੀਂ ਖੁਦ ਹੀ ਹੱਸ ਰਹੇ ਸੀ ਕੀ ਕਰ ਰਹੇ ਹਾਂ, ਤੇ ਉਹੀ ਚੀਜ਼ਾਂ ਸੀਗੀਆਂ।
ਜੀ।
ਹਾਂ,
ਓਕੇ, ਸੋ ਤੁਸੀਂ Laal Singh Chaddha ਦੇ ਵਿੱਚ ਵੀ ਆਏ ਹੋ, ਉਹ ਤੇ ਉਹਦੇ ਵਿੱਚ ਕਿੱਦਾਂ ਦਾ ਲੱਗਾ ਕੰਮ ਕਰਕੇ? ਕਰੀਨਾ ਕਪੂਰ ਖਾਨ ਦੇ ਨਾਲ ਤੁਸੀਂ ਕੰਮ ਕੀਤਾ। ਹਰ ਇੱਕ ਦੀ ਖੁਆਇਸ਼ ਹੁੰਦੀ ਆ, ਆਪਾਂ ਕਹਿੰਦੇ ਕਰੀਨਾ ਦੇ ਨਾਲ ਕੰਮ ਕਰਨਾ, ਕਿਉਂਕਿ ਉਹ ਬਹੁਤ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ ਕੰਮ ਤੇ ਹਰ ਕੋਈ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਆਪਣਾ ਡ੍ਰੀਮ ਗਰਲ ਕਹਿ ਲਓ ਮੰਨਦੇ ਨੇ ਬਹੁਤ ਸਾਰੇ ਮੁੰਡੇ ਕੁੜੀਆਂ। ਉਹਨਾਂ ਦੇ ਨਾਲ ਕਿੱਦਾਂ ਦਾ ਲੱਗਾ ਤੁਹਾਨੂੰ?
ਜਦ ਲਾਲ ਸਿੰਘ ਚੱਢਾ ਸ਼ੂਟ ਹੋ ਰਹੀ ਸੀ ਤਦ ਐਕਚੁਅਲੀ ਕੋਵਿਡ ਸੀਗਾ, 2020 ਚ ਸ਼ੂਟ ਕੀਤੀ ਸੀ।
ਓਕੇ।
ਹਾਂ, ਤੇ ਪਹਿਲਾਂ ਤਾਂ ਜਦ ਪਹਿਲੀ ਵਾਰ ਗਿਆ, ਕਿਉਂਕਿ ਮੈਂ ਪਹਿਲਾਂ ਉਹਨਾਂ ਨੂੰ ਮਿਲ ਚੁੱਕਿਆ ਸੀ ਜਦ ਸਾਡੀ ਰੀਡਿੰਗ ਹੋਈ ਸੀ ਫਿਲਮ ਦੀ, ਆਮਿਰ ਸਰ ਤੇ ਕਰੀਨਾ ਮੈਮ ਨੂੰ ਮੈਂ ਮਿਲ ਚੁੱਕਿਆ ਸੀਗਾ।
ਜੀ। ਜੀ। ਓਕੇ।
ਪਰ ਕਦੇ ਇਦਾਂ, ਕਿਉਂਕਿ ਉਹ ਇਸ ਕੈਲੀਬਰ ਦੇ Actor ਨੇ ਕਿ ਮਤਲਬ ਘਬਰਾ ਜਾਂਦਾ ਹੈ।
ਬਿਲਕੁਲ।
ਮੈਂ ਸੀਗਾ,
ਬੰਦਾ ਘਬਰਾ ਜਾ। ਹਾਂ।
ਹਾਂ।
ਮੈਂ I think ਮੈਂ 24 ਸਾਲ ਦਾ ਹੋਵਾਂਗਾ ਉਸ ਟਾਈਮ, ਮੈਨੂੰ ਯਾਦ ਨਹੀਂ।
ਹੂੰ।
ਹਾਂ, ਤੇ ਮੈਂ ਥੋੜਾ ਡਰਿਆ ਹੋਇਆ ਸੀ ਯਾਰ, ਪਹਿਲੀ ਵਾਰ ਕਰੀਨਾ ਮੈਮ ਨਾਲ ਮੇਰਾ ਸੀਨ ਸੀਗਾ ਤੇ ਮੈਂ ਤਾਂ ਡਰਿਆ ਹੋਇਆ ਸੀਗਾ ਪੂਰਾ, ਤੇ ਪਰ ਉਹਨਾਂ ਨੇ ਮੈਨੂੰ ਬੜਾ ਕੰਫਰਟੇਬਲ ਫੀਲ ਕਰਾਇਆ, ਜਿਹੜਾ ਕਹਿੰਦਾ ਨਾ ਆਈਸ ਬ੍ਰੇਕਿੰਗ ਮੋਮੈਂਟ।
ਜੀ।
ਉਹਨਾਂ ਨੇ ਮੇਰੇ ਨਾਲ ਗੱਲ ਕਰਨੀ ਸ਼ੁਰੂ ਕੀਤੀ, ਫਿਰ ਮੈਂ ਕੰਫਰਟੇਬਲ ਹੋ ਗਿਆ ਤੇ ਫਿਰ ਸੀਨ ਬੜਾ ਆਰਾਮ ਨਾਲ ਨਿਕਲ ਗਿਆ।
ਹਾਂ ਹਾਂ। ਹਮ। ਓਕੇ।
ਐਂਡ ਉਸ ਤੋਂ ਅਗਲੇ ਦਿਨ ਸੀਗਾ ਸੀਨ ਆਮਿਰ ਸਰ ਤੇ ਕਰੀਨਾ ਮੈਮ ਨਾਲ, ਦੋਵਾਂ ਨਾਲ ਸੀਗਾ ਮੇਰਾ ਸੀਨ। ਉਹ ਮੈਂ ਫਿਰ ਡਰ ਗਿਆ, ਆਮਿਰ ਸਰ ਜਦ ਆਏ, ਪਰ ਉਹਨਾਂ ਨੇ ਵੀ like Aamir sir is like ਉਹ ਇੱਕ ਬੱਚੇ ਵਾਂਗੂ ਹੈਗੇ ਆ ਸੈੱਟ ਤੇ ਨਾ, ਉਹ ਹੱਸਦੇ ਖੇਡਦੇ ਰਹਿੰਦੇ ਆ, ਪੰਗੇ ਲੈਂਦੇ ਰਹਿੰਦੇ ਆ, ਉਹ ਮਜ਼ੇ ਕਰਵਾਉਂਦੇ ਆ।
ਹਮ। ਹਾਂ। ਹਮ ਹਮ ਹਮ।
ਤੇ ਉਹਨਾਂ ਨੇ ਬੜਾ ਕੰਫਰਟੇਬਲ ਫੀਲ ਕਰਾਤਾ ਸੀ ਤੇ ਉਹ ਤੋਂ ਬਾਅਦ ਸੀਨ ਸਾਰੇ ਇੱਕੋਦਮ ਨਿਕਲ ਗਏ, ਮਤਲਬ ਵਧੀਆ ਤਰੀਕੇ ਨਾਲ।
ਓਕੇ। ਹਮ।
ਯਾਰ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਈਵਨ ਲਾਈਕ ਮੈਨੂੰ ਸ਼ੂਟ ਤੋਂ ਬਾਅਦ ਮੈਨੂੰ ਆਮਿਰ ਸਰ ਨੇ ਕਾਲ ਵੀ ਕੀਤਾ ਸੀ
ਜੀ।
ਯਾ ਕਿ ਤੂੰ ਵਧੀਆ ਕਰਦਾ ਹੈ, ਟੈਨਸ਼ਨ ਨਾ ਲੈ, ਸਭ ਕੁਝ ਵਧੀਆ ਹੋ ਰਿਹਾ, ਫਿਲਮ ਵੀ ਵਧੀਆ ਬਣ ਰਹੀ ਹੈ, ਸਭ ਕੁਝ। ਤੇ ਬਸ ਉਹ ਐਂਡ ਯਾਰ ਕਰੀਨਾ ਮੈਮ ਨਾਲ ਤਾਂ I think ਜਿਨ੍ਹਾਂ ਦੇ ਵੀ ਸੁਪਨੇ ਹੈਗੇ, ਜਿਨ੍ਹਾਂ ਨੇ Bollywood 'ਚ ਕੰਮ ਕਰਨਾ ਸਾਰ, ਮੈਂ I think ਮੇਰੇ ਸੁਪਨੇ ਪੂਰੇ ਹੋ ਰਹੇ ਨੇ।
ਜੀ ਬਿਲਕੁਲ। ਸੋ ਤੁਸੀਂ ਨਾਲੇ ਇੰਨੀ ਛੋਟੀ ਉਮਰ ਦੇ ਵਿੱਚ ਉੱਥੇ ਗਏ ਮੁੰਬਈ, ਉਹ ਵੀ ਇਕੱਲੇ, ਉਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਤੇ ਹੁਣ ਪੇਰੈਂਟਸ ਪ੍ਰਾਊਡ ਫੀਲ ਕਰਦੇ ਕਿ ਤੁਸੀਂ ਮਤਲਬ ਇਕੱਲੇ ਜਾ ਕੇ ਉੱਥੇ ਰਹੇ ਹੋ ਤੇ ਹੁਣ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਕੁਝ ਅਚੀਵ ਵੀ ਕਰ ਲਿਆ, ਹੁਣ ਹੋਰ ਵੀ ਕਰੋਗੇ, ਬਟ ਹੁਣ ਕਿੱਦਾਂ ਦਾ ਮਹਿਸੂਸ ਹੁੰਦਾ?
I think ਆਪਾਂ ਉਹਨਾਂ ਨੂੰ ਐਵੇਂ ਜ਼ਿਆਦਾ ਐਮਫਸਾਈਜ਼ ਕਰ ਦਿੰਦੇ ਆ ਕਿ ਸਟਰਗਲ ਹੁੰਦਾ ਹੈ, ਹਸਲ ਹੁੰਦਾ ਹੈ। ਜਦ ਮੈਂ Punjab 'ਚ ਸੀਗਾ, ਮੈਂ ਚੰਡੀਗੜ੍ਹ ਸੀਗਾ, ਮੈਂ ਸੋਚਦਾ ਹੁੰਦਾ ਸੀ ਕਿ ਮੈਂ ਬੰਬੇ ਜਾਣਾ ਹੈ, ਤਦ ਵੀ ਇਹ ਚੀਜ਼ਾਂ ਪਤਾ ਸੀਗੀਆਂ, ਤਦ ਵੀ ਇਹ ਚੀਜ਼ਾਂ ਪਤਾ ਸੀਗੀਆਂ ਕਿ ਜਿਹੜੀ ਫੈਮਲੀਜ਼ ਆਲਰੇਡੀ ਹੈਗੀਆਂ ਉਹ ਆਪਣੇ ਬੱਚਿਆਂ ਨੂੰ ਪੁਸ਼ ਕਰਨਗੇ, ਤਦ ਵੀ ਪਤਾ ਸੀਗਾ।
ਜੀ ਜੀ। ਹਮ। ਜੀ।
ਤੇ ਇਹਨੂੰ I think ਇਹਨੂੰ ਜ਼ਿਆਦਾ ਇੰਪੋਰਟੈਂਸ ਦੇਣ ਦੀ ਕੋਈ ਮੈਨੂੰ ਸਮਝ ਆਉਂਦੀ ਨਹੀਂ, ਕਿਉਂਕਿ ਪਤਾ ਸੀਗਾ ਪਹਿਲਾਂ ਹੀ।
ਹਮ। ਹਮ।
ਹੁਣ ਆ ਕੇ ਮੈਂ ਕ੍ਰਿਬ ਕਰਾਂ ਜਾਂ ਮੈਂ ਰੋਵਾਂ ਕਿ ਯਾਰ ਏਦਾਂ ਹੋ ਰਿਹਾ ਮੇਰੇ ਨਾਲ ਏਦਾਂ, ਉਹਦਾ ਕੋਈ ਤੁਕ ਬਣਦੀ ਨਹੀਂ ਹੈ।
ਹਮ।
ਤੇ ਆ ਗਿਆ ਸੀ ਬੰਬੇ ਤੇ ਰਹਿ ਗਿਆ।
ਜੀ। ਹਮ।
ਫਿਰ ਹੌਲੀ ਹੌਲੀ ਜਦ ਫਿਲਮਾਂ ਹੋਣ ਲੱਗ ਗਈਆਂ ਤਾਂ ਘਰਦਿਆਂ ਨੂੰ ਵਿਸ਼ਵਾਸ ਹੋਣ ਲੱਗ ਗਿਆ ਕਿ ਨਹੀਂ, ਇਹ ਤਾਂ ਟਿਕੂਗਾ, ਹੁਣ ਇਹ ਵਾਪਸ ਨਹੀਂ ਆਉਂਦਾ।
ਹਮ।
ਤੇ ਫਿਰ ਜਿੱਦਾਂ ਕਹਿੰਦੇ ਰਿਲੇਟਿਵਸ, ਪਰਿਵਾਰ 'ਚ ਵੀ ਗੱਲ ਫਿਰ ਹੋ ਗਈ ਕਿ ਗੁਨੀਤ ਹੁਣ ਬੰਬੇ ਰਹਿੰਦਾ, ਹੁਣ ਉਹ Punjab ਨਹੀਂ ਆਉਂਦਾ ਵਾਪਸ, ਬਸ ਘਰੇ ਮਿਲਣ ਆਉਂਦਾ, ਤਿਉਹਾਰਾਂ ਤੇ ਵਾਪਸ ਆਉਂਦਾ।
ਓਕੇ। ਹਮ। <laughs>
ਤਾਂ ਹੁਣ they are proud.
ਓਕੇ। ਹਮ।
ਬਾਕੀ ਉਹੀ ਹੈ ਜਿੱਦਾਂ ਸਾਰੇ ਪੇਰੈਂਟਸ ਹੁੰਦੇ ਆ ਕਿ ਯਾਰ ਉਹ ਵੀ ਪੁਸ਼ ਕਰਦੇ ਕਿ ਹੋਰ ਟਰਾਈ ਕਰ, ਟਰਾਈ ਕਰ। ਤੇ ਉਹੀ ਹੈ, ਮੈਂ ਵੀ ਆਪਣੀ ਹਸਲ 'ਚ ਲੱਗਿਆ ਹੋਇਆ, ਆਡੀਸ਼ਨਸ ਦੇ ਰਿਹਾ ਤੇ ਹੋਪਫੁਲੀ ਜਲਦੀ ਇੱਕ ਵੱਡੀ ਨਿਊਜ਼ ਦਵਾਂਗੇ।
ਹਮ।
ਜੀ ਬਿਲਕੁਲ। ਤੇ ਜਿਹੜੇ ਤੁਹਾਡੇ ਫਰੈਂਡ ਸੀਗੇ, ਚਾਈਲਡਹੁੱਡ ਫਰੈਂਡਸ ਆਪਾਂ ਕਹਿ ਲੈਂਦੇ ਆ, ਉਹ ਅੱਜ ਕੀ ਕਹਿੰਦੇ ਤੁਹਾਨੂੰ ਮਿਲ ਕੇ?
ਯਾਰ ਮੈਂ ਨਾ ਬਹੁਤ ਹੀ ਮੋਟਾ ਹੁੰਦਾ ਸੀਗਾ ਤੇ ਇਹ ਤਾਂ ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀ ਕਿ ਇਹ ਵੀ ਚੀਜ਼ ਹੋ ਸਕਦੀ ਹੈ।
ਓਕੇ। ਹਾਂ।
ਤੇ ਮੈਨੂੰ ਛੇੜਦੇ ਤਾਂ ਹੁੰਦੇ ਨੇ ਸਕੂਲ, ਸਾਰੇ ਛੇੜਦੇ ਹੁੰਦੇ ਇੱਕ ਦੂਜੇ ਨੂੰ, ਕੋਈ ਲੰਬਾ ਹੈ, ਕੋਈ ਛੋਟਾ ਹੈ, ਸਾਰੇ ਕਰਦੇ ਰਹਿੰਦੇ ਆ।
ਜੀ ਜੀ।
ਤੇ ਹੁਣ ਉਹ ਜਦ ਮੈਂ Ludhiana ਜਾਂਦਾ ਹਾਂ, ਮੈਂ ਗੱਲ ਦੋਸਤਾਂ ਨਾਲ ਮਿਲਦਾ ਤੇ ਸਕੂਲ ਦੀਆਂ ਗੱਲਾਂ ਹੀ ਯਾਦ ਕਰਦੇ, ਯਾਰ ਅਸੀਂ ਕੀ ਕੀ ਕਰਦੇ ਹੁੰਦੇ ਸੀ। ਤੇ ਅੱਜ ਸਾਰੇ ਆਪਣੇ ਆਪਣੇ ਪੋਜੀਸ਼ਨਿੰਗ ਤੇ ਜੋ ਵੀ ਉਹ ਕਰ ਰਹੇ ਆ ਕੰਮ, ਉਹ ਵਧੀਆ ਨੇ, ਸਟੇਬਲ ਨੇ, ਤੇ ਉਹੀ ਕਰ ਰਹੇ ਕਿ ਯਾਰ ਇਹ ਲਾਈਨ ਕਦੇ ਸੀਗੀ ਨਹੀਂ ਦਿਮਾਗ 'ਚ, ਉਹ ਇੱਕਦਮ ਹੀ ਅਡੈਪਟ ਹੋਈ, ਕਦ ਹੋਇਆ ਕੁਝ ਨਹੀਂ ਪਤਾ।
ਹਾਂ
ਪਰ ਸਕੂਲ 'ਚ ਅਸੀਂ ਪਲੇਸ ਕਰਦੇ ਸੀ, ਉਹ ਤਾਂ ਇਦਾਂ ਹੀ ਕਰਦੇ ਸੀ, ਸਕੂਲ ਬੰਕ ਕਰਨਾ ਹੈ, ਕੁਝ ਕਰਨਾ ਹੈ,
ਜੀ। ਓਕੇ।
ਤੇ ਬਸ ਉਹ ਹੋ ਗਿਆ। They are also really proud. ਤੇ ਉਹ ਵੀ ਕਹਿੰਦੇ ਯਾਰ ਜਦ ਵੀ ਮੈਂ ਜਾਂਦਾ ਹੁਣ, ਜਿਵੇਂ ਮੈਨੂੰ ਲੈ ਕੇ ਅਸੀਂ ਘੁੰਮਣ ਜਾਂਦੇ ਹਾਂ ਜਾਂ ਰੈਸਟੋਰੈਂਟ 'ਚ ਖਾਣ ਜਾਂਦੇ ਹਾਂ, ਦੇ ਫੀਲ ਪ੍ਰਾਊਡ ਕਿ ਯਾਰ ਸਾਡਾ ਭਰਾ ਹੈਗਾ ਤੇ ਫਿਲਮਾਂ 'ਚ ਆਉਂਦਾ ਹੈ।
ਹੂੰ
ਜਦ ਵੀ ਲਾਈਕ ਜਿਵੇਂ ਫਿਲਮਾਂ ਟੀਵੀ ਤੇ ਵੀ ਆਉਂਦੀਆਂ ਨੇ, ਉਹ ਸਟੋਰੀਜ਼ ਪਾਉਂਦੇ ਨੇ ਕਿ ਸਾਡਾ ਭਰਾ ਆਇਆ।
ਹੂੰ। ਹਾਂਜੀ।
ਉਹੀ ਹੈ, ਬਹੁਤ ਵਧੀਆ ਲੱਗਦਾ।
ਅੱਛੀ ਅੱਛੀ ਗੱਲ ਹੈ। ਚਲੋ, ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਮੁੰਡੇ ਕੁੜੀ ਆਉਣਾ ਚਾਹੁੰਦੇ ਨੇ Bollywood ਦੇ ਵਿੱਚ? ਜਿਸ ਤਰ੍ਹਾਂ ਤੁਸੀਂ ਸਰਵਾਈਵ ਕੀਤਾ ਹੈ, ਤੁਸੀਂ ਅਚੀਵ ਕੀਤੀ ਹੈ ਸਕਸੈਸ, ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਕੀ ਤੁਸੀਂ ਸਲਾਹ ਦੇਣਾ ਚਾਹੁੰਦੇ ਹੋ?
ਸਲਾਹ ਤਾਂ ਬਸ ਇਹ ਹੈ ਕਿ ਮਿਹਨਤ ਕਰਨੀ ਪੈਣੀ ਹੈ, ਹੋਰ ਕੋਈ ਸਲਾਹ ਨਹੀਂ ਹੈ।
ਹੂੰ।
ਤੇ ਜਿਹੜੇ ਰੁਕ ਜਾਂਦੇ ਨੇ ਬੰਬੇ, ਉਹਨਾਂ ਦਾ ਹੋ ਜਾਂਦਾ, ਬਸ ਮਿਹਨਤ ਕਰਨੀ ਪੈਂਦੀ ਹੈ।
ਬਿਲਕੁਲ।
ਤੇ ਬਾਕੀ ਤਾਂ ਉਹੀ ਹੈ ਕਿ ਜਿਹੜੀ ਬੁਰੀਆਂ ਚੀਜ਼ਾਂ ਨੇ ਉਹਨਾਂ ਤੋਂ ਦੂਰ ਰਹੋ, ਨਸ਼ੇ, ਦਾਰੂ, ਇਸ ਚੀਜ਼ਾਂ ਤੋਂ ਦੂਰ ਰਹੋ।
ਜੀ। ਹੂੰ।
ਤੇ ਬਾਕੀ ਬਸ ਜਿਹੜੀ ਵੀ ਤੇ ਇੱਕ ਹੈ, ਇੱਕ ਚੀਜ਼ ਜਿਹੜੀ ਮੈਂ ਹੁਣ ਰਿਅਲਾਈਜ਼ ਕਰ ਰਿਹਾ ਕਿ ਜਿੰਨੇ ਵੀ ਐਸੈਟਸ ਨੇ ਤੁਹਾਡੇ ਖੁਦ ਦੇ ਐਜ਼ ਅ ਪਰਸਨੈਲਿਟੀ, ਜਿੰਨੇ ਇੰਕਰੀਜ਼ ਕਰ ਸਕਦੇ ਹੋ ਕਰੋ।
ਜੀ। ਹੂੰ।
ਮੇਬੀ ਡਾਂਸ ਤੁਹਾਨੂੰ ਆਉਂਦਾ, ਸਵਿਮਿੰਗ ਆਉਂਦੀ ਹੈ, ਕੋਈ ਸਪੋਰਟਸ ਤੁਸੀਂ ਵਧੀਆ ਹੋ, ਕਿਉਂਕਿ ਕਿਹੜੀ ਓਪਰਚੁਨਿਟੀ ਕਦ ਆਉਣੀ ਤੁਹਾਨੂੰ ਪਤਾ ਨਹੀਂ ਹੈ।
ਹੂੰ। ਹੂੰ। ਹਾਂਜੀ।
You should be ready with every weapon.
ਹੂੰ। ਕਿਉਂਕਿ ਕਿਉਂਕਿ ਐਕਟਿੰਗ ਦੇ ਨਾਲ ਹੋਰ ਵੀ ਬਹੁਤ ਕੁਝ ਚਾਹੀਦਾ ਹੁੰਦਾ ਫਿਲਮ ਦੇ ਵਿੱਚ।
Acting ਤਾਂ ਮੇਜਰ ਹੈ, ਤੁਹਾਨੂੰ ਐਕਟਿੰਗ ਦਾ ਵਧੀਆ।
ਮੰਨ ਲਓ ਤੁਸੀਂ ਸਵਿਮਿੰਗ ਕਰਦੀ ਹੈ ਤੇ ਉੱਥੇ ਸ਼ਾਟ ਦੇਣਾ ਪੈਂਦਾ ਹੈ, ਉਹ ਕਦੇ ਤੁਹਾਨੂੰ ਮੁਸ਼ਕਿਲ ਫੇਸ ਕਰਨੀ ਪਈ ਹੈ ਇਦਾਂ ਦੀ?
ਮੈਮ, ਹਜੇ ਤੱਕ ਮੈਨੂੰ ਇੱਦਾਂ ਦੀ ਓਪਰਚੁਨਿਟੀ ਆਈ ਨਹੀਂ ਹੈ, ਪਰ ਮੈਂ ਲਾਈਕ ਮੈਂ ਆਪਣੇ ਜਿਹੜੀ ਮੇਰੀ ਪਰਸਨੈਲਿਟੀ 'ਚ ਜਿਹੜੀ ਵੀ ਚੀਜ਼ਾਂ ਨੇ, ਮੈਂ ਉਹਨਾਂ ਨੂੰ ਇੰਕਰੀਜ਼ ਕਰ ਰਿਹਾ। ਜਿਵੇਂ ਮੈਨੂੰ ਡਾਂਸ ਮੈਨੂੰ ਆਉਂਦਾ ਹੈ, ਮੈਨੂੰ ਭੰਗੜਾ ਵੀ ਆਉਂਦਾ ਹੈ, then ਮੈਂ ਸਵਿਮਰ ਹੈਗਾ, ਤੇ ਹੋਰ ਵੀ ਜਿਹੜੀ ਵੀ ਨਈ ਨਈ ਐਕਟੀਵਿਟੀਜ਼ ਹੈਗੀ ਜਿਹੜੀ ਮੈਂ ਕਰ ਸਕਦਾ ਪਰਸਿਊ, ਮੈਂ ਕਰ ਰਿਹਾ ਨਾਲ ਨਾਲ।
ਜੀ। ਹੂੰ। ਹੂੰ।
ਤੇ ਇਹੀ ਹੈਗਾ ਕਿ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਮੇਜਰ ਤਾਂ ਐਕਟਿੰਗ ਹੈ, ਬੇਸ ਐਕਟਿੰਗ।
ਜੀ।
ਜੇ ਤੁਸੀਂ ਐਕਟਿੰਗ ਨਹੀਂ ਸਿੱਖਣੀ, ਤੁਹਾਨੂੰ ਕਿਸੇ ਨੇ ਕਹਿ ਤਾ ਕਿ ਯਾਰ ਤੂੰ ਵਧੀਆ ਦਿਖਦਾ ਤੇ ਤੂੰ ਜਾ, ਉਹ ਫਿਰ ਉਹਦੇ ਲਈ ਕਿਸਮਤ ਬਹੁਤ ਵੱਡਾ ਰੋਲ ਪਲੇ ਕਰਦੀ ਹੈ, ਕਿਉਂਕਿ ਤੁਹਾਨੂੰ ਪ੍ਰੈਕਟਿਸ ਕਰਨੀ ਪੈਣੀ ਐਕਟਿੰਗ ਦੀ ਵੀ, ਤੁਹਾਨੂੰ ਥੀਏਟਰ ਕਰਨਾ ਪੈਣਾ, ਤੁਹਾਨੂੰ ਸਭ ਕੁਝ ਕਰਨਾ ਪੈਣਾ।
ਹੂੰ। ਹਾਂ। ਹੂੰ।
ਉਹ ਤਾਂ ਜ਼ਰੂਰੀ ਹੈ, ਉਹ ਤਾਂ ਬੇਸ ਹੈ। ਉਹਦੇ ਉੱਤੇ ਐਡ ਔਨਸ ਨੇ ਕਿ ਤੁਹਾਨੂੰ ਸਵਿਮਿੰਗ ਵੀ ਆਉਂਦੀ ਹੈ, ਤੁਹਾਨੂੰ ਡਾਂਸ ਵੀ ਆਉਂਦਾ, ਤੁਹਾਨੂੰ ਗਾਣਾ ਵੀ ਆਉਂਦਾ, ਉਹ ਸਭ ਐਡ ਔਨਸ।
ਹੂੰ। ਹੂੰ। ਜੀ, ਸੋ ਬਹੁਤ ਬਹੁਤ ਸ਼ੁਕਰੀਆ ਗੁਨੀਤ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੇ ਆਪਣੇ ਜੋ ਐਕਸਪੀਰੀਐਂਸਸ ਹੈ ਉਹ ਲੋਕਾਂ ਦੇ ਨਾਲ ਤੇ ਸਾਡੇ ਨਾਲ ਸਾਂਝੇ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ, thank you.
ਸੋ ਇਹ ਸਨ Guneet Singh Sodhi, ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਤੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੇ Bollywood ਦੇ ਵਿੱਚ ਐਂਟਰੀ ਕੀਤੀ ਤੇ ਹੁਣ ਸਕਸੈਸ ਅਚੀਵ ਕਰ ਲਈ ਹੈ ਤੇ ਹੋਰ ਵੀ ਅੱਗੇ ਜਾਣਾ ਹੈ, ਬਹੁਤ ਅੱਗੇ ਜਾਣਾ ਹੈ, ਹੋਰ ਵੀ ਵੱਡੇ ਐਕਟਰਸ ਦੇ ਨਾਲ ਕੰਮ ਕਰਨਾ ਹੈ। ਸੋ ਇਸੇ ਤਰ੍ਹਾਂ ਜੋ ਹੈ ਹੋਰ ਵੀ ਇਸੇ ਤਰ੍ਹਾਂ ਐਕਟਰਸ ਦੇ ਨਾਲ ਜੁੜੀ ਅਸੀਂ ਕਹਾਣੀਆਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit.